ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਦੇਖੋ ਜਿਹਨੂੰ ਦੁੱਖ ਹੁੰਦਾ ਹੈ ਤੇ ਘਰ ਬੈਠਿਆ ਵੀ ਹੁੰਦਾ ਹੈ ਜਦ ਸੁਣੀ ਇਹ ਬਾਤ ਤੇ ਦੁੱਖ ਬੜਾ ਮਹਿਸੂਸ ਹੋਇਆ ਤੇ ਮੈਂ ਕਿਹਾ ਬੱਚੇ ਮੈਨੂੰ ਲੈ ਕੇ ਚੱਲੋ ਕਿ ਮੈਂ ਪਹੁੰਚਣਾ ਜ਼ਰੂਰੀ ਹੈ ਸੋ ਇਸ ਵਾਸਤੇ ਬੱਚਿਆਂ ਨੇ ਵੀ ਬੋਲਿਆ ਉਹਨਾਂ ਵੀ ਬੋਲਿਆ ਇਹ ਦੁੱਖ ਬੜਾ ਬੜਾ ਹੁੰਦਾ ਹੈ ਇੰਨੀ ਕੁਮਰ ਚ ਚਲੇ ਜਾਣਾ ਬਹੁਤ ਦੁੱਖ ਹੈ ਕਿਉਂ ਬੜੇ ਬਜ਼ੁਰਗਾਂ ਨੇ ਲਿਖਿਆ ਹੈ ਤੀਆਂ ਦੀ ਮੇਲ ਪਰ ਦੌੜ ਵੀ ਮਾਵਾ ਤੱਕ ਹੁੰਦੀ ਹੈ ਮਾਂ ਮਰੇ ਤੇ ਪੇਕੇ ਹੀ ਛੁੱਟਦੀ ਮਾਂ ਮਰੇ ਤੇ ਪੇਕੇ ਛੋੜ ਦੇ ਪਿਓ ਮਰੇ ਘਰ ਵਿਹਲਾ ਭਾਈ ਮਰੇ ਤੇ ਬਾਹ ਪੱਜ ਜਾਂਦੀਆਂ ਉਜੜ ਜਾਂਦਾ ਹੈ ਮੇਲਾ ਕਿਉਂ ਇਹ ਟੈਮ ਇਹੋ ਜਿਹਾ ਸੀ ਕਿ ਜਿਹਦੇ ਵਿੱਚ ਬੜੇ ਬੜੇ ਪੀਰ ਬੇਗੰਬਰ ਔਲੀਏ ਸਭ ਨੂੰ ਜਾਣਾ ਪਿਆ ਜਾਣਾ ਜ਼ਰੂਰ ਹੈ ਪਿਆਰੇ ਰਹਿਣਾ ਜਹਾਨ ਹੈ ਭੂਲੇ ਨਾ ਫਿਰ ਉਹ ਪਿਆਰੇ ਸੁਪਨਾ ਜਹਾਨ ਜਿਨਾਂ ਦੇ ਕੰਨ ਨਾ ਆਇਆ ਇਹ ਨਹੀਂ ਕਿ ਜੇ ਭਾਵੇਂ ਨੂੰ ਕਹਵੇਂ ਭਾਵੇਂ ਬੱਚਾ ਵੀ ਸੀ ਇਸ ਗੱਲ ਨੂੰ ਦੇਖ ਕੇ ਕਿ ਮੈਂ ਬਹੁਤ ਬਾਤ ਕਮਈਏ ਉਹ ਦੇਖੇ ਕਿ ਜਿਨ੍ਹਾਂ ਨੇ ਕਿ ਦੀਵੇ ਜਗਾ ਦੇ ਦੇ ਚਰਾਗ ਪਾ ਕੇ ਰੱਖ ਦੇਣਾ ਤੇ ਦੀਵੇ ਜਗਣੇ ਇੰਨੇ ਲੋਗ ਇਹਨੇ ਕਦੇ ਉੱਥੇ ਵੀ ਇਕੱਠੇ ਨਹੀਂ ਸੀ ਹੁੰਦੇ ਜਿਨ੍ਹਾਂ ਦੇ ਵਿੱਚ ਕੋ ਪਿਛਲੀ ਪੁਰਾਣੀ ਬੰਦਗੀ ਹੈ ਨਾ ਉਸ ਬੰਦਗੀ ਦਾ ਮੁੱਲ ਪੈਂਦਾ ਹੁਣ ਦੀ ਨਹੀਂ ਗਈ ਪਿਛਲੀ ਬੰਦਗੀ ਦਾ ਕਿ ਉਹਨਾਂ ਨੂੰ ਲੋਕੀ ਯਾਦ ਕਰਦੇ ਜਿਵੇਂ ਕਿ ਇੱਕ ਜਗ੍ਹਾ ਕਬੀਰ ਸਾਹਿਬ ਵੀ ਕਹਿੰਦੇ ਨੇ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਏ ਕਬੀਰ ਕਹਿੰਦੇ ਜਦੋਂ ਮੈਂ ਜੰਮਿਆ ਸੀ ਤੇ ਦੁਨੀਆ ਮੈਂ ਰੋਇਆ ਸੀ ਤੇ ਦੁਨੀਆ ਖੁਸ਼ੀ ਮਨਾਉਂਦੀ ਸੀ ਫਿਰ ਕੀ ਕਰਨਾ ਚਾਹੀਦਾ ਹੈ ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਏ ਫੇਰ ਐਸੀ ਕਰਨੀ ਕਰ ਚਲੋ ਹਮ ਹਾਂਸੇ ਜਗਰੋ ਉਹ ਯਾਦ ਕਰ ਲੋ ਪਿਛਲੇ ਉਹ ਜਿਹੜੀ ਬੰਦਗੀ ਕੀਤੀ ਹੋਈ ਹੈ ਨਾ ਹਜ਼ੂਰ ਤਾਂ ਲਿਖਦੇ ਸਨ ਬੜੇ ਆਰਫ ਲੋਕ ਮੁੱਲ ਕਿਵੇਂ ਪੈਂਦਾ ਉਹ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜਮਦੇ ਹੀ ਬੰਦਗੀ ਕਰਕੇ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜਮਦੇ ਹੀ ਬੰਦਗੀ ਕਰਕੇ ਉਸ ਬੰਦਗੀ ਨੂੰ ਦੋਹੀ ਜਹਾਨੀ ਦਬਨ ਮਟੀਆਂ ਭਰ ਕੇ ਜੇ ਭਲਾ ਉਹ ਮਰ ਵੀ ਜਾਵਣ ਫੇਰ ਵੀ ਜ਼ਿੰਦਾ ਨੇ ਮਰ ਕੇ ਭਗਤ ਰਾਮ ਆ ਫੇਰ ਸਮਝ ਲੈਣ ਜੋ ਕੁਝ ਜਾਂਦੇ ਤਰਕੀ ਜਿਹਨੇ ਤਾਂ ਨਾਮ ਹੈ ਨਾ ਉਹ ਨਹੀਂ ਜਾਂਦੇ ਜਿਸ ਵਕਤ ਤੇ ਯਾਦ ਕਰੋਗੇ ਉਸ ਵਾਲੇ ਉਹ ਸਦਾ ਹੀ ਜ਼ਿੰਦਾ ਨੇ ਉਹ ਸਦਾ ਜ਼ਿੰਦਾ ਹੁੰਦਾ ਹੈ ਇਸ ਵਾਸਤੇ ਉਹਨਾਂ ਦਾ ਲੋਕਾਂ ਦਾ ਨਾਂ ਹੁੰਦਾ ਉਹ ਜਾਂਦੇ ਨਹੀਂ ਜੇ ਜਾਣਦੇ ਨੇ ਤੇ ਕਹਿੰਦੇ ਨੇ ਐਵੇਂ ਬੋਲ ਨਾ ਬਨੇਰੇ ਉੱਤੇ ਕਾਮਾ ਸੱਜਣਾ ਨੇ ਹੁਣ ਨਹੀਂ ਆਉਣਾ ਆਉਣਾ ਹੁੰਦਾ ਤੇ ਦੱਸੇ ਨਾ ਸਰਨਾਵਾ ਸੱਜਣਾ ਨੇ ਨਹੀਂ ਆਉਣਾ ਇਸ ਵਾਸਤੇ ਵੀ ਕਹਿੰਦੇ ਜੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਯਾਦਾਂ ਦੇ ਸਹਾਰੇ ਜੀ ਲੰਘ ਉਹ ਯਾਦ ਰਹਿ ਜਾਂਦੀ ਹੈ ਤੇ ਮਹਾਰਾਜ ਉਹਨਾਂ ਨੂੰ ਆਪਣੀ ਬੰਦਗੀ ਦੇ ਨਾਲ ਕਿਆ ਵੀ ਸੱਜ ਲੈਂਦੇ ਨੇ ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਨੇ ਇਸ ਵਾਸਤੇ ਉਹਨਾਂ ਬਜ਼ੁਰਗਾਂ ਨੇ ਕਿਹਾ ਤੇ ਨਹੀਂ ਤੇ ਫਾਰਸ ਨੇ ਕਿੰਨਾ ਹੀਰ ਤੇ ਲਿਖਿਆ ਸਹੀ ਤੀ ਨਿਆਖਿਆ ਬਾਬਾ ਜੀ ਤੇਰਾ ਠੂਠਾ ਭੱਜ ਗਿਆ ਸਾਡੇ ਕੋ ਮੱਟ ਦੀ ਕੀਮਤ ਲੈ ਜਾ ਤਕਦੀਰ ਤੇ ਬੜੇ ਬੜੇ ਪੀਰਾਂ ਪੈਗੰਬਰਾਂ ਉਲੀਆਮਾਂ ਤੋਂ ਨਹੀਂ ਟਲੀ ਕੀ ਹੋਇਆ ਤੇ ਤੇਰਾ ਠੂਠਾ ਭੱਜ ਗਿਆ ਕਹਿੰਦੀ ਗਿਆ ਜੇ ਭੱਜ ਤਕਦੀਰ ਦੇ ਨਾਲ ਠੂਠਾ ਲੈ ਜਾ ਕੀਮਤ ਸਾਥੋਂ ਮੱਟ ਦੀ ਵੇ ਤਕਦੀਰ ਅੱਲਾਹ ਤੁਨੂੰ ਕੌਣ 모ੜੇ ਤਕਦੀਰ ਪਹਾੜ ਨੂੰ ਕੱਟ ਦੀਵੇ ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ ਤਕਦੀਰ ਜ਼ਮੀਨ ਤੇ ਸੜ ਦੀਵੇ ਸ਼ਿਵ ਜੀ ਨੂੰ ਤੇ ਪਾਰਵਤੀ ਨੂੰ ਜਿਸ ਵੇਲੇ ਉਹਨਾਂ ਦਾਣਾ ਬਹਿਸ਼ਤਾਂ ਵਿੱਚ ਖਾਦਾ ਤੇ ਥੱਲੇ ਭੇਜਿਆ ਜਾਓ ਮਖਲੂਕ ਕਾਇਨਾਤ ਤਿਆਰ ਕਰ ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ ਤਕਦੀਰ ਜ਼ਮੀਨ ਤੇ ਸੜ ਦੀਵੇ ਯੂਸਫ ਜੀਆਂ ਪੈਗੰਬਰਾਂ ਸ਼ਾਹਜ਼ਾਦਿਆਂ ਨੂੰ ਤਕਦੀਰ ਖੂਏ ਵਿੱਚ ਸੜ ਦੀਵੇ ਸਲੇਮਾਨ ਝੋਕੇ ਪੱਠ ਮਾਛੀਆਂ ਦੇ ਤੱਕ ਤੇ ਚਾਰ ਤਕਦੀਰ ਉਹ ਲਟਦੀਵੇ ਤਕਦੀਰ ਜਿਸ ਦੇ ਸਿਰ ਤੇ ਤਾਜ ਰੱਖੇ ਕਦਮ ਉਸ ਦੇ ਪਿਰਥਵੀ ਚੱਟਦੀਵੇ ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈ ਸੀਸ ਸ਼ਾਹ ਹੁਸੈਨ ਦਾ ਕੱਟਦੀਵੇ ਵਾਰਸ ਨਬੀ ਦੇ ਦੰਦ ਸ਼ਹੀਦ ਹੋਇਆ ਤਕਦੀਰ ਨੇ ਕਿਸੇ ਤੋਂ ਹਟਦੀ ਸਭ ਨੂੰ জানা ਪਿਆ ਇਹ ਵਾਸਤੇ ਕਿ ਜੋ ਮਹਾਰਾਜ ਨੇ ਕੋ ਲਿਖਿਆ ਹੈ ਨਾ ਉਹਦਾ ਪਾਣਾ ਜਿਹੜਾ ਮਰਨਾ ਪੈਂਦਾ ਹੈ ਕਿ ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਬਲ ਪਿੱਛੇ ਵੀ ਜੀ ਆਨੂੰ ਬੜਾ ਬਲ ਬਖਸ਼ੇ ਮਹਾਰਾਜ ਤੇ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਵਾਸ ਦੇਵੇ ਬੱਚੇ ਨੂੰ ਸਾਡੀ ਸਦਾ ਹੀ ਇਹ ਦੁਆ ਹੈ ਕਿ ਮਹਾਰਾਜ ਉਹਨੂੰ ਸਦਾ ਹੀ ਲੋਕ ਮਰਨਗੇ ਲਈ ਉਹ ਸਦਾ ਹੀ ਜ਼ਿੰਦਾ ਜਦੋਂ ਵੀ ਨਾ ਕਰੋਗੇ ਜਾਂਦੇ ਨਹੀਂ ਹੋ ਇਸ ਵਾਸਤੇ ਤੇ ਪਿਛਲੇ ਜੀ ਵੀ ਜਿਹੜੇ ਨੇ ਮਾਤਾ ਹੈ ਬੱਚੇ ਨੇ ਤੇ ਮੈਂ ਕਹਿੰਦਾ ਉਹਨਾਂ ਦੇ ਵੀ ਮਹਾਰਾਜ ਨੂੰ ਕਰਨ ਲਈ ਵੀ ਆਪਣੇ ਨੂੰ ਕਿ ਬਲ ਬਖਸ਼ੇ ਤੇ ਮਹਾਰਾਜ ਨੂੰ ਕਰਨ ਕਿਉਂ की यादां ई हूंदी तूं नई त तेदा सही यादां जे सहारे जी गल कंदा चाचे कारा जी बस काफ़ी चङा महाराज जी ले, ले, ले।